ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬੀਬੀ ਵੀਰੋ ਜੈਤੋ ਤੋਂ। ਗੁਰੂ ਪਿਆਰਿਓ, ਗੁਰਦੁਆਰੇ ਲੋਕ ਮਾਂਜਾ ਤੇ ਲੂਣ ਚੜਾਉਂਦੇ ਆ ਤੇ ਉਹਦਾ ਮਤਲਬ ਕਿ ਉਹ ਕੋਈ ਟੂਣਾ ਨਹੀਂ ਹੈਗਾ ਤੇ ਨਾ ਕੋਈ ਟੋਟਕਾ ਹੈਗਾ। ਤੇ ਜਿਵੇਂ ਸਾਡੇ ਇੱਧਰ ਫਿਰੋਜ਼ਪੁਰ ਦੇ ਇਲਾਕੇ ਪਿੰਡ ਮਮਦੋਟ ਦੇ ਵਿੱਚ ਇੱਕ ਨਾ ਕਬਰ ਬਣੀ ਹੋਈ ਸੀ, ਉੱਥੇ ਉਹਦਾ ਨਾਂ ਸੀ ਅੰਬ ਪੀਰ। ਮਮਦੋਟ ਤੋਂ ਐਂ ਬਾਹਰ ਫਿਰਨੀ ਫਿਰਨੀ ਜਾਈਏ ਤੇ ਉੱਥੇ ਬਣੀ ਸੀ। ਲੋਕੀ ਲੂਣ ਤੇ ਮਾਂਜਾ ਚੜਾਉਂਦੇ ਸੀ ਉੱਥੇ, ਉਹਨਾਂ ਦੇ ਮੋਹਕੇ ਲਹਿ ਜਾਂਦੇ ਹੁੰਦੇ ਸੀਗੇ। ਤੇ ਮੇਰੀ ਕੁੜੀ ਦੇ ਮੋਹਕੇ ਹੋ ਗਏ ਤੇ ਮੈਂ ਆਪਦੇ ਪਾਪੇ ਨੂੰ ਕਿਹਾ ਵੀ, ਮੈਂ ਆਖਿਆ ਵੀ ਮੋਹਕੇ ਤੇ ਮੈਂ ਲੂਣ ਮਾਂਜਾ ਉੱਥੇ ਚੜਾਉਣਾ। ਤੇ ਮੇਰਾ ਫਾਦਰ ਸਾਹਿਬ ਕਹਿਣ ਲੱਗੇ ਕਿ ਆਪਣਾ ਗੁਰਦੁਆਰਾ ਮਾੜਾ ਵੀ ਉੱਥੇ ਲੂਣ ਤੇ ਮਾਂਜਾ ਚੜਾ ਕੇ ਆਵੀਂ। ਤੇ ਮੈਂ ਜੈਤੋ ਹਾਂ, ਮੈਂ ਜੈਤੋ ਇੱਥੇ ਲੂਣ ਤੇ ਮਾਂਜਾ ਚੜਾਇਆ ਸੀ ਤੇ ਉਹਦੇ ਨੱਕ ਵਾਲੇ ਮੋਹਕੇ ਸਾਰੇ ਲਹਿ ਗਏ। ਉਸ ਤੋਂ ਬਾਅਦ ਫਿਰ ਮੈਂ ਇੱਥੇ ਡਿਊਟੀ ਕਰਨ ਲੱਗ ਗਈ ਤੇ ਡਿਊਟੀ ਵਾਹਵਾ 13-14 ਸਾਲ ਮੈਂ ਇੱਥੇ ਡਿਊਟੀ ਕੀਤੀ। SGPC Gurdwara ਇਹ ਸ਼੍ਰੋਮਣੀ ਕਮੇਟੀ ਦਾ। ਇੱਥੇ ਮੈਂ ਡਿਊਟੀ ਕਰਦੀ ਸੀ ਤੇ ਲੋਕੀ ਸ਼ਨੀਵਾਰ ਤੇ ਐਤਵਾਰ ਬੋਕਰ ਤੇ ਲੂਣ ਚੜਾ ਕੇ ਜਾਂਦੇ ਸੀ। ਮੱਸੇ ਵਾਲੇ ਦਿਨ ਤਾਂ ਢੇਰ ਹੀ ਲੱਗ ਜਾਂਦੇ ਸੀ। ਫਿਰ ਮੈਂ ਉਹਨਾਂ ਨੂੰ ਪੁੱਛਣਾ ਵੀ ਤੂੰ ਕਾਹਤੋਂ ਚੜਾਇਆ ਲੂਣ ਤੇ ਮਾਂਜਾ? ਉਹਨੇ ਕਹਿਣਾ ਮੇਰੇ ਖੁਰਕ ਪਈ ਹੋਈ ਸੀ। ਕਈਆਂ ਨੇ ਐਂ ਕਹਿਣਾ ਵੀ ਸਾਡੇ ਮੋਹਕੇ ਹੋਏ ਹੋਏ ਆ ਤੇ ਵੀ ਝੜ ਗਏ ਆ। ਤੇ ਗੁਰੂ ਪਿਆਰਿਓ, ਗੁਰਦੁਆਰੇ ਲੂਣ ਤੇ ਮਾਂਜਾ ਚੜਾਉਣ ਨਾਲ ਕੋਈ ਉਹ ਜੰਤਰ ਮੰਤਰ ਨਹੀਂ ਹੈਗਾ। ਨਾਲੇ ਤਾਂ ਜਿਹੜਾ ਮਾਂਜਾ ਆਪਾਂ ਚੜਾਉਣੇ ਆ ਜਾਂ ਝਾੜੂ ਚੜਾਉਣੇ ਆ, ਝਾੜੂ ਤਾਂ ਦਰਬਾਰ ਸਾਹਿਬ ਦੇ ਉਹਦੇ ਲਾਗੇ ਲਾਗੇ ਫੇਰ ਲੈਂਦੇ ਆ ਤੇ ਜਿਹੜੇ ਮਾਂਜੇ ਉਹਨਾਂ ਨਾਲ ਧੁਆਈ ਕਰ ਲੈਂਦੇ ਆ। ਜਾਂ ਲੰਗਰ ਹਾਲ ਜਿੱਥੇ ਆਪਾਂ ਪ੍ਰਸ਼ਾਦਾ ਛਕਦੇ ਆ, ਉੱਥੇ ਵੀ ਉਹ ਬੋਕਰਾਂ ਚੱਲਦੀਆਂ ਨੇ, ਜਿੱਥੇ ਲੰਗਰ ਬਣਦਾ ਉਹਦੇ ਨਾਲ ਵੀ ਧੋਂਦੇ ਹਾਂ ਆਪਾਂ ਲੰਗਰ। ਤੇ ਇਹ ਸੱਚੀ ਮੁੱਚੀ ਲੋਕਾਂ ਦੀ ਖੁਰਕ ਵੀ ਹਟਦੀ ਏ ਤੇ ਲੋਕਾਂ ਦੇ ਮੋਹਕੇ ਵੀ ਝੜਦੇ ਨੇ। ਤੇ ਜਿਹੜੇ ਲੋਕੀ ਕਈ ਵਾਰੀ ਨਾ ਸ਼ਨੀ ਤੇ ਐਤ ਤੜਕੇ ਤੜਕੇ ਇਸ਼ਨਾਨ ਵੀ ਕਰਕੇ ਜਾਂਦੇ ਹੁੰਦੇ ਸੀ। ਇੱਕ ਜਨਾਨੀ ਚੰਡੀਗੜ੍ਹ ਤੋਂ ਆਈ ਸੀ, ਉਹ ਸਾਨੂੰ ਦੱਸਦੀ ਸੀ, ਸਰੋਵਰ ਵਿਹਲਾ ਕੀਤਾ ਹੋਇਆ ਸੀ। ਉਹ ਕਹਿੰਦੀ ਸੀ ਮੈਨੂੰ ਸਰੋਵਰ 'ਚੋਂ ਬਾਲਟੀ ਪਾਣੀ ਦੀ ਲਿਆ ਕੇ ਦਿਓ। ਸਾਡਾ ਮੈਨੇਜਰ ਕਹਿੰਦਾ ਇਹਦੇ ਵਿੱਚ ਨਾ ਥੋੜ੍ਹੇ ਜਿਹੇ ਵੀ ਕੱਖ ਕੰਨ ਜਿਹਾ ਪਿਆ ਤੇ ਨਲਕੇ ਤੋਂ ਲਿਆ ਦਿੰਦੇ ਹਾਂ। ਉਹ ਕਹਿੰਦੀ ਨਾ, ਮੈਂ ਉਸੇ ਜਲ ਨਾਲ ਹੀ ਨਹਾਉਣਾ ਹੈ, ਕਿਉਂਕਿ ਉਹ ਥੱਲੇ ਥੋੜ੍ਹਾ ਜਿਹਾ ਜਲ ਰਹਿ ਗਿਆ ਸੀ, ਉਹਦੇ ਪੱਤੇ ਪੁੱਤੇ ਬਹੁਤ ਡਿੱਗੇ ਹੋਏ ਸੀਗੇ। ਉਹ ਕਹਿੰਦੀ ਮੈਂ ਉਸੇ ਜਲ ਨਾਲ ਨਹਾਉਣਾ ਹੈ। ਤੇ ਉਹ ਜਨਾਨੀ ਨੂੰ ਫਿਰ ਜਲ ਲਿਆ ਕੇ ਦਿੱਤਾ, ਉਹਦੇ ਨਾਲ ਉਹ ਨਹਾਤੀ। ਉਹ ਕਹਿੰਦੀ ਮੇਰੀ ਚਮੜੀ ਲਹਿਣ ਲੱਗ ਗਈ ਸੀ ਤੇ ਮੇਰੀ PGI 'ਚੋਂ ਮੈਨੂੰ ਜਵਾਬ ਮਿਲਿਆ ਸੀ ਕਿ ਇਹਦਾ ਹੱਲ ਹੈ ਨਹੀਂ ਗਾ ਕੋਈ। ਉੱਥੇ ਕਹਿੰਦਾ ਮੈਨੂੰ ਇੱਕ ਬੀਬੀ ਮਿਲੀ, ਕਹਿੰਦੀ ਮੈਂ ਗੁਰਦੁਆਰਾ ਗੰਗਸਰ ਜਾਣਦੀ ਵੀ ਨਹੀਂ ਸੀ। ਤੇ ਉਹ ਕਹਿੰਦੀ ਗੁਰਦੁਆਰਾ ਗੰਗਸਰ ਸਾਹਿਬ 68 ਤੀਰਥਾਂ ਦਾ ਇੱਥੇ ਫਲ ਮਿਲਦਾ ਇਸ਼ਨਾਨ ਕੀਤੇ ਤੋਂ, ਤੂੰ ਉੱਥੇ ਸੁੱਖ ਲਾ। ਕਹਿੰਦੀ ਮੈਂ ਘਰੇ ਬੈਠੀ ਚੰਡੀਗੜ੍ਹ ਸੁੱਖਿਆ, ਮੈਨੂੰ ਪਤਾ ਵੀ ਨਹੀਂ ਗੁਰਦੁਆਰਾ ਗੰਗਸਰ ਹੈਗਾ ਕਿੱਥੇ ਆ, ਜੈਤੋ ਵਿੱਚ ਕਿੱਥੇ ਆ, ਜੈਤੋ ਕਿੱਥੇ ਨਹੀਂ। ਫੇਰ ਕਹਿੰਦੀ ਮੈਂ ਪੁੱਛ ਪੁਛਾ ਕੇ ਆਈ ਤੇ ਫੇਰ ਸਾਡੇ ਮੈਨੇਜਰ ਨੇ ਉਹਦਾ ਸਾਰਾ ਨਾਂ ਸਰਨਾਮਾ, ਮਕੰਦ ਸਿੰਘ ਮੈਨੇਜਰ ਸਰਾਵਾਂ ਦਾ, ਉਹਨੇ ਲਿਖ ਕੇ ਰੱਖਿਆ ਸੀਗਾ। ਉਹ ਬੀਬੀ ਦੇ ਚਮੜੀ ਦਾ ਰੋਗ, ਮਤਲਬ ਉਹਦੀ ਚਮੜੀ ਲਹਿਣ ਲੱਗ ਗਈ ਸੀ ਤੇ ਉਹ ਠੀਕ ਹੋਇਆ ਗਾ, ਸਾਡੇ ਅੱਖੀਂ ਵੇਖਣ ਦੀ ਗੱਲ ਆ। ਉਹਦਾ ਨਾਂ ਸਰਨਾਮਾ ਉਹਨੇ ਲਿਖ ਕੇ ਰੱਖਿਆ ਸੀਗਾ। ਤੇ ਗੁਰੂ ਪਿਆਰੇ, ਮਾਂਜਾ ਤੇ ਲੂਣ ਚੜਾਉਣ ਨਾਲ ਵੀ ਕੋਈ ਟੂਣਾ ਨਹੀਂ ਹੈਗਾ, ਜਿਹੜੇ ਬਾਣੀ ਨੂੰ ਮੰਨਦੇ ਕੋਈ ਟੂਣਾ ਨਾ ਸਮਝਣ। ਲੂਣ ਤੇ ਮਾਂਜਾ ਤਾਂ ਚੜਾਉਂਦੇ ਆ, ਲੋਕਾਂ ਦੀ ਖੁਰਕ ਹਟਦੀ ਏ, ਲੋਕਾਂ ਦਾ ਮਾਸ ਝੜਨੋਂ ਹਟ ਜਾਂਦਾ ਏ ਤੇ ਮੋਹਕੇ ਹਟਦੇ ਆ। ਤੇ ਗੁਰੂ ਪਿਆਰਿਓ, ਕਿਵੇਂ ਲੱਗਿਆ ਤੁਹਾਨੂੰ? ਜੇ ਕੋਈ ਗੱਲ ਵਿੱਚ ਗਲਤ ਕਹਿ ਤੀ ਹੋਵੇ ਤੇ ਤੁਸੀਂ ਮੈਨੂੰ ਜ਼ਰੂਰ ਦੱਸਿਆ ਜੇ। ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰ ਦੇਣਾ ਜੀ। ਨਵਾਂ ਨਵਾਂ ਚੈਨਲ ਹੈ, ਤੁਹਾਡੀ ਸਪੋਰਟ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਤੁਹਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਜੀ।